ਜਿੰਦੋ ਆ ਕੋਪੀਸ ਸੁਆਗਤ ਹੈ ਮੇਰੇ ਬਲੌਗ ਮੇ। ਤੋਂ ਅੱਜ ਮੈਂ ਆ ਹੂੰ ਜਿਨੋ ਨੇ ਪੂਰੇ ਗੁਦਾਸਪੁਰ ਕਾ ਨਾਮ ਵਿਦੇਸ਼ ਮੇ ਰੋਸਨ ਦਿਆ। ਪ੍ਰੀਤ ਕਰਵਾਲ ਜੀ ਦੇ ਘਰ। ਤੋਂ ਵੋ ਮੇ ਰਜ਼ਾਮਨ ਬੈਠੇ ਤੇ ਹੋਂ ਸੇ ਕੁਝ ਪੁੱਛਦੇ ਆ। ਆਪਕੇ ਫੇਵਰੇਟ ਮੂਵੀ ਕਾ ਨਾਮ ਕੀ ਹੈ? ਮੇਰੀ ਫੇਵਰੇਟ ਮੂਵੀ ਹੈ ਮੇਰੀ ਆਪਣੀ ਮੂਵੀਜ਼ ਮੈਂ ਬੋਲ ਰਿਹਾ। ਅ ਪਿੰਡਲਾ ਸਕੂਲ। ਉਹ ਆਪਕਾ ਫੇਵਰੇਟ ਕੀ ਆ ਆਪਕਾ ਫੇਵਰੇਟ ਫੂਡ ਕੌਨਸਾ ਕੋਲ? ਫੂਡ। ਫੂਡ ਬਸ ਦੇਸੀ ਬੰਦਾ ਮੈਂ ਤੇ ਦੇਸੀ ਫੂਡ ਖਾਨਾ ਬਸ ਮੈਨੂੰ ਮੱਕੀ ਦੀ ਰੋਟੀ ਸਰੋਂ ਦਾ ਸਾਗ ਬਰਦਾਲ ਫੁਲਕਾ ਵਧੀਆ ਲੱਗਦਾ ਫੇਵਰੇਟ Song ਫੇਵਰੇਟ Song ਕੌਨ ਸਾ ਫੇਵਰੇਟ Song ਮੇਰਾ ਅੱਤ ਗੋਰੀਏ ਲੱਗੇ ਨੇਰਾ ਅੱਤ ਗੋਰੀਏ ਸੁਣਿਆ ਨਹੀਂ ਹੋ ਰਿਹਾ ਸੁਣਾ ਨਹੀਂ ਜਿਆ ਕਮਾਲ ਹੋ ਗਿਆ ਯਾਰ ਤੈਨੂੰ ਸੁਣਨਾ ਚਾਹੀਦਾ ਉਹ ਆਪਾਂ ਮਾਪੇ ਮੇਰੇ ਜਾ ਕੇ ਜਮਨਰ Song ਆਤਾ ਗਾਣਾ ਹੈ ਹਾਂ ਮੈਨੂੰ ਕੋ ਆਤਾ ਹੈ ਸੁਣੋ ਸੁਣੋਗੇ ਆਪ ਓਕੇ ਮੰਗੀਆ ਜ਼ਮੀਨ ਨਾ ਖੁੱਲਾ ਬੱਪੂ ਕੋਲੀ ਕੈਸ਼ ਚੰਡੀਗੜ੍ਹ ਪੜੇ ਮੁੰਡਾ ਕਰੇ ਪੂਰੀ ਅਜ ਰਹਿ ਘੁੰਮਦਾ ਰੇ ਘੁੰਮਦਾ ਰੇ ਘੁੰਮਦਾ ਉਹ ਸਾਰੀ ਦਿਹਾੜੀ ਮਾਪੇ ਕਹਿੰਦੇ ਜੱਜ ਵਾਣਨਾ ਮੁੰਡਾ ਹਵਾਲਾ ਤੇ ਗਿਆ ਕਈ ਵਾਰੀ ਇਹ ਸਿਰਫ ਗਾਣਾ ਆ ਚੰਗੇ ਕੰਮ ਕਰਨੇ ਸਿਰਫ ਲਿੰਗ ਵਲੋਗ